ਖੁਫਰ ਬਣਾ ਲੈ ਖੁਫਰ ਬਣਾ ਆ ਸਾਰਾ ਵੇਖੋ ਪਹਿਲਾਂ ਆ ਕੀ ਕੀਤਾ ਵਾ ਆ ਆ ਕੀ ਆ ਇਹ ਕੀ ਆ ਸਰ ਤੁਸੀਂ ਕੋਣੀ ਚੱਲ ਵਾ ਮੈਂ ਗੁਰਦੁਰਸ ਸਾਹਿਬ 13 14 ਸਾਲ ਤੋਂ ਸੇਵਾ ਕਰ ਰਿਹਾ ਗਰੰਤੀ ਸਾਹਿਬਾਨ ਦੀ ਉਥੋਂ ਦੇ ਕੋਈ ਨਸ਼ਾ ਤਸਕਰ ਹਨ 3 4 5 ਜੀ ਹਨ ਪਰਿਵਾਰ ਦੇ ਬਹੁਤ ਹੀ ਜਿਆਦਾ ਧੰਦਾ ਮਾੜਾ ਕਰਦੇ ਹਨ ਚੱਟੇ ਦਾ ਕੰਮ ਕਰਦੇ ਹਨ ਉਹ ਰੋਜ਼ ਹੀ ਰਾਤ ਨੂੰ ਗੱਡੀ ਲਿਆਣ ਕੇ ਨਸ਼ੇ ਵਾਲੀ ਉੱਥੇ ਘਲਾਰਦੇ ਸਨ ਗੁਰਦੁਆਰੇ ਸਾਹਿਬ ਉਹਨਾਂ ਨੂੰ ਮੈਂ ਕਿਹਾ ਭਾਈ ਵੀ ਗੱਡੀ ਨਾ ਲਾਓ ਇੱਥੇ ਇਹਦੇ ਵਿੱਚ ਨਸ਼ਾ ਲਿਆਣ ਕੇ ਤੁਸੀਂ ਗੁਰਦੁਆਰੇ ਗੱਡੀ ਡੱਕਦੇ ਹੋ ਮਾੜੀ ਗੱਲ ਹੈ ਗੁਰੂਕਾਰੇ ਕੰਮ ਚੰਗਾ ਨਹੀਂ ਹੈ ਤੇ ਉਹਨਾਂ ਨੇ ਜਾਨੀ ਕਿ ਸਾਡੇ ਸੰਗਰਾਂਦ ਦੀ ਸਰਾਂਗ ਭੋਗ ਪੈਂਦਾ ਖੰਡਪੜ ਸਾਹਿਬਾਂ ਦਾ ਜਾਨੀ ਕਿ ਸੰਗਰਾਂਦ ਵਾਲੇ ਦਿਨ ਦੋਵੇ ਦਿਨ ਭੋਗ ਪਿਆ ਵਾ ਤੇ ਮਤਲਬ ਉਹਨਾਂ ਨੂੰ ਮੈਂ ਗੱਡੀ ਤੋਂ ਰੋਕਿਆ ਉਹਨਾਂ ਨੇ ਮੈਨੂੰ ਅੰਦਰ ਵੜਕੇ ਦਾ ਉਹਨਾਂ ਨੇ ਮੇਰੇ ਕੇਸਾਂ ਦੀ ਬੇਦਵੀਂ ਕੀਤੀ ਪਾਗ ਲਾ ਦਿੱਤੀ ਕੇਸਾਂ ਨੂੰ ਜਾਨੀ ਕਿ ਖਿੱਚਿਆ ਤੇ ਜਦੋਂ ਮੈਂ ਛੋਟ ਛੜਾ ਕੇ ਭੱਜਣ ਲੱਗਾ ਤੇ ਮੇਰੇ ਸਿਰ ਦੇ ਵਿੱਚ ਟੋਕੀ ਮਾਰੀ ਆ ਮੇਰਾ ਸਿਰ ਵੜ ਦਿੱਤਾ ਉਹਨਾਂ ਨੇ ਮੇਰੇ ਲੱਕ ਦੇ ਵਿੱਚ ਵੀ ਉਹਨਾਂ ਨੇ ਮਾਰੀ ਬਹੁਤ ਜਿਆਦਾ ਮੈਨੂੰ ਸੱਟਾਂ ਲਾਈਆਂ ਇਹਨਾਂ ਨਾਲ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਏ ਇਸ ਕਰਕੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਨਾ ਇਹ ਲੋਕਾਂ ਤੇ ਹਮਲਾ ਹੋਇਆ ਹਾਂਜੀ ਕਿੰਨੇ ਲੋਕ ਜ਼ਖਮੀ ਨੇ ਤਕਰੀਬਨ ਮੇਰੀ ਮਾਤਾ ਦੀ ਬਾਹਾਂ ਤੋੜ ਗਏ ਆ ਮੇਰੇ ਸਿਰ ਤੇ ਸੱਟ ਲੱਗਿਆ ਮੇਰੇ ਲੱਕ 'ਚ ਵੀ ਸੱਟ ਲੱਗਿਆ ਕਿੰਨੇ ਜਣੇ ਸੀ ਉਹ ਇਹ ਤਕਰੀਬਨ 5 ਜੀਸਨ ਅਜੇ ਤਾਂ ਹਥਿਆਰ ਵੀ ਸੀ ਉਹਨਾਂ ਕੋਲ ਹਥਿਆਰ ਉਹਨਾਂ ਕੋਲ ਤਿੱਖੇ ਹਥਿਆਰ ਸਨ ਇੱਕ ਦੇ ਟੋਕੀ ਸੀ ਕੋਈ ਕਿਰਪਾਨ ਕੋਈ ਡਾਂਗਾ ਸੋਟੀ ਇਸ ਤਰ੍ਹਾਂ ਕਰਕੇ ਹਥਿਆਰ ਤਿੱਖੇ ਸਨ ਉਹਨਾਂ ਦੇ ਪਹਿਲਾਂ ਵੀ ਕਦੇ ਤੁਹਾਡਾ ਇਦਾਂ ਉਹਨਾਂ ਨਾਲ ਝਗੜਾ ਹੋਇਆ ਹੋਵੇ ਨਹੀਂ ਜੀ ਹੁਣ ਤਕਰੀਬਨ 5-7 ਦਿਨ ਤੋਂ ਚੱਲ ਰਹੀ ਸੀ ਗੱਲਬਾਤ ਇਸੇ ਗੱਡੀਆਂ ਦੇ ਸਬੰਧ ਦੇ ਵਿੱਚ ਮੈਂ ਕਿਹਾ ਉੱਥੇ ਗੱਡੀ ਨਾਲ ਆਓ ਤੁਸੀਂ ਮਾੜਾ ਕਰਮ ਕਰਦੇ ਹੋ ਇਸ ਕਰਕੇ ਉਹਨਾਂ ਮੇਰੇ ਉੱਤੇ ਹਮਲਾ ਕੀਤਾ ਹੈ ਸਰਕਾਰ ਨੂੰ ਇਹਨਾਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਹੈ ਮਤਲਬ ਇਹਨਾਂ ਦੇ ਅੱਗੇ ਵੀ ਪਰਚੇ ਬੋਲ ਰਿਹਾ ਨੈੱਟ ਦੇ ਉੱਪਰ ਕਿੰਨਾ ਬੰਦਿਆਂ ਨੇ ਮੇਰੇ ਨਾਲ ਹਮਲਾ ਕੀਤਾ ਸਰਕਾਰ ਤੇ ਕਦੀ ਨਸ਼ਾ ਖਤਮ ਹੋ ਗਿਆ ਨਸ਼ਾ ਨਹੀਂ ਵੇਚ ਰਿਹਾ ਸ਼ਰੇਆਮ ਨਸ਼ਾ ਵੇਚ ਰਿਹਾ ਜੀ ਇਹਨਾਂ ਦਾ ਸਿੱਧਾ ਸਿੱਧਾ ਪਾਕਿਸਤਾਨੋਂ ਆ ਰਿਹਾ ਨਸ਼ਾ ਇਹ ਬਹੁਤ ਹੀ ਵੱਡੇ ਨਸ਼ੇ ਦੇ ਤਸਕਰਾਂ ਬਹੁਤ ਵੱਡੇ ਨਸ਼ੇ ਦੇ ਵਪਾਰੀ ਹਨ ਕਿਸੇ ਨੂੰ ਪਿੰਡ ਦੇ ਵਿੱਚ ਇਹ ਜੀ ਨਹੀਂ ਦੇਂਦਾ ਬਹੁਤ ਹਮਲੇ ਅੱਗੇ ਵੀ ਇਹਨਾਂ ਨੇ ਕੀਤੇ ਆ ਲੋਕਾਂ ਉੱਪਰ ਕਹਿੰਦੇ ਆ ਤੈਨੂੰ ਗੋਲੀ ਮਾਰ ਦੇਣੀ ਜੇ ਤੂੰ ਬੋਲਿਆ ਇੱਥੋਂ ਤੱਕ ਤੌਕੀਆਂ ਦੇਤੀਆਂ ਇਹਨਾਂ ਨੇ